ਦੋਸਤੋ, ਤੁਧ ਬਿਨ ਹੋਰ ਜੋ ਮੰਗਣਾ ਸਿਰ ਦੁੱਖਾਂ ਦੇ ਦੁੱਖ। ਹਰ ਇਨਸਾਨ ਕੁਛ ਨਾ ਕੁਛ ਮੰਗਦਾ ਆ, ਜਗਤ ਭਿਖਾਰੀ ਹੈ। ਇੱਕ ਮੂਵੀ ਆਈ ਸੀ ਸੀਕ੍ਰੇਟ, ਦਾ ਸੀਕ੍ਰੇਟ ਇਨ ਦੋ ਹਜ਼ਾਰ ਛੇ, ਉਹਦੇ ਵਿੱਚ ਇਹ ਸੀ ਦ ਪਾਵਰ ਆਫ ਵਿਜ਼ੂਅਲਾਈਜੇਸ਼ਨ, ਕਿ ਜੋ ਤੁਸੀਂ ਵਿਜ਼ੂਅਲ ਕਰੋਗੇ ਉਹੀ ਤੁਹਾਨੂੰ ਮਿਲੇਗਾ, ਤੇ whatever you believe, that's what you achieve. ਕੀ ਬਾਤ ਹੈ! ਅਸਲ ਦੇ ਵਿੱਚ ਚਲੋ ਇਹ ਵੀ ਛੱਡੀਏ, ਆਪਾਂ ਇਹੀ ਕਹੀਏ ਸਾਖਸ਼ਾਤ ਪਰਮਾਤਮਾ ਹੀ ਸਾਡੇ ਅੱਗੇ ਆ ਜਾਏ ਤੇ ਅਸੀਂ ਉਹ ਤੋਂ ਕੀ ਮੰਗੀਏ? ਅਸੀਂ ਕੀ ਮੰਗਾਂਗੇ? ਅਸੀਂ ਕਹਾਂਗੇ ਕਿ ਪਰਮਾਤਮਾ ਤੁਹਾਨੂੰ ਸਾਨੂੰ ਧਨ ਦੌਲਤ ਦੇ ਦੇ, ਸਾਨੂੰ ਅੱਛੀ ਸਿਹਤ ਦੇ ਦੇ, ਸਾਡੇ ਬੱਚਿਆਂ ਦਾ ਵਿਆਹ ਸ਼ਾਦੀਆਂ ਅੱਛੀਆਂ ਹੋ ਜਾਣ, ਸਾਡਾ ਕਾਰੋਬਾਰ ਸਹੀ ਚੱਲ ਜਾਏ। ਇੱਥੇ ਕਿੰਨੇ ਲੋਕ ਹੈ ਜਿਨ੍ਹਾਂ ਦੇ ਕਾਰੋਬਾਰ ਬੜੇ ਵਧੀਆ ਚੱਲਦੇ ਆ? ਇੱਥੇ ਕਿੰਨੇ ਲੋਕ ਹੈ ਜਿਹੜੇ ਧਨੀ ਹੈ? ਇੱਥੇ ਕਿੰਨੇ ਲੋਕ ਹੈ ਜਿਨ੍ਹਾਂ ਦੀ ਸਿਹਤ ਅੱਛੀ ਹੈ? ਇੱਥੇ ਕਿੰਨੇ ਲੋਕ ਹੈ ਜਿਨ੍ਹਾਂ ਨੂੰ ਦੁਨੀਆ ਜਾਣਦੀ ਹੈ? ਕੀ ਉਹ ਸੁਖੀ ਹੈ? ਨੋ। ਤੇ ਫਿਰ ਮੰਗੀਏ ਕੀ? ਮੰਗੀਏ ਕੀ? ਅਸਲ ਦੇ ਵਿੱਚ ਇਹੀ ਇੱਕ ਕੁਐਸਚਨ ਹੈ, ਮੰਗੀਏ ਕੀ? ਮੇਰੇ ਮੰਮੀ ਡੈਡੀ ਇੰਡੀਆ ਜਾਣ ਲੱਗੇ ਤੇ ਮੈਂ ਸੋਚਿਆ ਚਲੋ ਇਹਨਾਂ ਨੂੰ ਤਿੰਨ ਹਜ਼ਾਰ ਡਾਲਰ ਦੇ ਦਿੰਦਾ ਕੈਸ਼, ਕਿ ਚਲੋ ਉੱਥੇ ਵੀ ਕਿਤੇ ਜ਼ਰੂਰਤ ਆ ਜਾਏਗੀ, ਰਾਸਤੇ 'ਚ ਵੀ ਇਹਨਾਂ ਕੋਲ ਕੁਝ ਪੈਸੇ ਹੋਣਗੇ। ਉਸੇ ਸ਼ਣ ਮੈਨੂੰ ਇੱਕ ਮੇਰੇ ਦੋਸਤ ਦਾ ਫੋਨ ਆਇਆ, ਉਸ ਦੇ ਮੈਂ ਤਿੰਨ ਸੌ ਡਾਲਰ ਦੇਣੇ ਸੀ। ਕਹਿੰਦਾ, ਭਾਜੀ ਮੈਂ ਤੁਹਾਡੇ ਕੋਲ ਪੇਮੈਂਟ ਪਿਕ ਕਰ ਲਾਂ? ਮੈਂ ਕਿਹਾ ਓਕੇ ਆ ਜਾ। ਤੇ ਮੈਂ ਤਿੰਨ ਸੌ ਡਾਲਰ ਇੱਕ ਜੇਬ 'ਚ ਪਾਇਆ, ਤਿੰਨ ਹਜ਼ਾਰ ਇੱਕ ਦੂਜੀ ਜੇਬ 'ਚ ਪਾਇਆ ਕਿ ਮੰਮੀ ਡੈਡੀ ਨੂੰ ਇਹ ਦੇਣਾ ਆ। ਮੈਂ ਉਹਨਾਂ ਨੂੰ ਪੁੱਛਿਆ, ਮੇਰੇ ਦਿਮਾਗ 'ਚ ਆਇਆ ਕਿਤੇ ਤਿੰਨ ਹਜ਼ਾਰ ਜਿਹੜਾ ਮੈਂ ਦੇਣ ਲੱਗਿਆ ਘੱਟ ਨਾ ਹੋਵੇ। ਮੈਂ ਉਹਨਾਂ ਨੂੰ ਪੁੱਛਿਆ, ਪਾਪਾ ਜੀ, ਮੰਮੀ, ਤੁਹਾਨੂੰ ਕਿੰਨੇ ਪੈਸੇ ਚਾਹੀਦੇ ਆ? ਕਹਿੰਦੇ, ਪੁੱਤ ਇੱਥੇ ਇੰਡੀਆ 'ਚ ਵੀ ਪੈਸੇ ਪਏ ਆ, ਸਾਡੇ ਕੋਲ ਪੈਸੇ ਕੋਲ ਵੀ ਹੈਗੇ ਆ, ਵੀ ਸਾਨੂੰ ਕੁਝ ਨਹੀਂ ਚਾਹੀਦਾ। ਮੈਂ ਕਿਹਾ ਫਿਰ ਵੀ ਚਲੋ ਕੁਛ ਤੁਸੀਂ ਦੱਸੋ, ਰਾਸਤੇ ਜਾਣਾ ਆ, ਕੋਈ ਤੁਹਾਨੂੰ ਫਿਰ ਵੀ ਕੋਈ ਤੁਹਾਡਾ ਕੁਛ ਹੋਵੇ। ਕਹਿੰਦੇ ਐਦਾਂ ਕਰ, ਸੌ ਡਾਲਰ ਹੋਰ ਦੇ ਦੇ। ਮੈਂ ਤਿੰਨ ਸੌ ਡਾਲਰ ਜਿਹੜਾ ਉਹ ਮਿੱਤਰ ਨੂੰ ਦੇਣਾ ਸੀ ਉਹ ਕੱਢਿਆ, ਉਹਨਾਂ ਨੂੰ ਦੇ ਦਿੱਤਾ। ਉਹਨਾਂ ਨੇ ਮੇਰਾ ਹਜ਼ਾਰਾਂ ਵਾਰ ਧੰਨਵਾਦ ਕੀਤਾ, because ਜੋ ਉਹਨਾਂ ਨੇ ਮੰਗਿਆ ਉਹ ਤੋਂ ਮੈਂ ਤਿੰਨ ਗੁਣਾ ਜ਼ਿਆਦਾ ਦੇ ਦਿੱਤਾ। ਮੈਂ ਤਾਂ ਉਹਨਾਂ ਨੂੰ ਤਿੰਨ ਹਜ਼ਾਰ ਦੇਣਾ ਸੀ, ਜੇ ਮੈਨੂੰ ਉਹ ਮੈਨੂੰ ਕਹਿੰਦੇ ਵੀ ਪੰਜ ਹਜ਼ਾਰ ਦੇ ਦੇ ਤਾਂ ਮੈਂ ਉਹਨਾਂ ਨੂੰ ਉਹ ਵੀ ਦੇ ਦੇਣਾ ਸੀ। ਸਾਨੂੰ ਮੰਗਣਾ ਨਹੀਂ ਆਉਂਦਾ। ਅਸੀਂ ਜੋ ਮੰਗਦੇ ਹਾਂ, ਪਰਮਾਤਮਾ ਸਾਨੂੰ ਕੁਝ ਬਹੁਤ ਵੱਡਾ ਦੇਣਾ ਚਾਹੁੰਦਾ ਹੈ। ਅਸੀਂ ਹੁਣ ਤੁਸੀਂ ਸਮਝ ਗਏ ਨਾ, ਮੂੰਹ ਖੋਲ ਕੇ ਗੱਲ ਖਰਾਬ ਹੋ ਜਾਂਦੀ ਹੈ। ਇਸ ਕਰਕੇ ਦੋਸਤੋ, ਇੱਥੇ ਹਜ਼ਾਰਾਂ ਲੋਕ ਧਨੀ ਘੁੰਮਦੇ ਐ, ਕੀ ਮੰਗੀਏ? ਇਹ ਚੀਜ਼ ਨੂੰ ਸਮਝਣਾ ਸਾਡੇ ਦਿਮਾਗ ਦੇ ਬਾਹਰ ਹੀ ਹੈ। ਉਹ ਜਿਹਨੇ ਸਾਨੂੰ ਪੈਦਾ ਕ- ਕੀਤਾ ਆ, ਕਿ ਉਹਨੂੰ ਨਹੀਂ ਪਤਾ ਇਹਨੂੰ ਕੀ ਚਾਹੀਦਾ? ਉਹ ਅਸੀਂ ਉਹਦੇ 'ਚ ਬਲੀਵ ਨਹੀਂ ਕਰਦੇ। ਸਾਡੀ ਮੰਗ ਹੀ ਸਾਡੀ ਪ੍ਰੋਬਲਮ ਹੈ। ਜਦ ਮੈਂ ਤੇਰੇ ਅੱਗੇ ਆਪਣੇ ਆਪ ਨੂੰ ਸਮਰਪਣ ਕਰਤਾ, ਜੋ ਤੁਧ ਭਾਵੇ ਸਾਈ ਭਲੀ ਕਾਰ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ।